ਜਿਵੇਂ ਸਤਿੰਦਰ ਸਰਤਾਜ ਕਹਿੰਦੇ ਨੇ, ਮੋਹ ਦੀ ਜਗ੍ਹਾ ਮੋਹਾਲੀ ਏ। ਮੋਹਾਲੀ ਮੋਹ ਦਾ ਸ਼ਹਿਰ, ਸੁਪਨਿਆਂ ਦਾ ਸ਼ਹਿਰ ਤੇ ਸਵਾਦ ਦਾ ਸ਼ਹਿਰ। ਦਸੰਬਰ ਦੀ ਠੰਡ ਵਿੱਚ ਸਾਡਾ ਦਿਲ ਕੀਤਾ ਕਿ ਨਿੱਘੀ ਜਿਹੀ ਧੁੱਪ ਵਿੱਚ ਬੈਠ ਕੇ ਪੰਜਾਬੀ ਖਾਣੇ ਦਾ ਆਨੰਦ ਮਾਣਿਆ ਜਾਵੇ, ਤਾਂ ਅਸੀਂ ਨਿਕਲ ਪਏ the unmute ਦੇ ਆਫਿਸ ਵਿੱਚੋਂ ਕੁਝ ਖਾਣ ਦੇ ਲਈ। ਆਫਿਸ ਸਾਡਾ ਨੱਬੇ ਸੈਕਟਰ 'ਚ ਹੈ ਤੇ ਥੋੜੀ ਦੂਰ ਜਾ ਕੇ ਹੀ ਸਾਡੀ ਨਜ਼ਰ ਪਈ ਕੋਰਟ ਦੇ ਕੋਲ ਬਹੁਤ ਸਾਰੇ ਫੂਡ ਸਟਾਲਸ ਤੇ। ਜੋ ਫੂਡ ਸਟਾਲ ਸਭ ਤੋਂ ਜ਼ਿਆਦਾ ਧਿਆਨ ਖਿੱਚ ਰਿਹਾ ਸੀ, ਉਹ ਸੀ ਟਰੈਕਟਰ ਤੇ ਸਿੱਧੂ ਮੂਸੇਵਾਲਾ ਦੀ ਫੋਟੋ ਵਾਲਾ ਪੀਬੀ ਇਕੱਤੀ ਵਾਲਿਆਂ ਦਾ ਇਹ ਢਾਬਾ। ਟਿੱਬਿਆਂ ਦੇ ਪੁੱਤ ਯਾਨੀ ਪੀਬੀ ਇਕੱਤੀ ਵਾਲੇ ਆਪਣੇ ਦੇਸੀ ਖਾਣੇ ਦਾ ਜ਼ਾਇਕਾ ਲੈ ਕੇ ਪਹੁੰਚ ਗਏ ਨੇ ਮੋਹਾਲੀ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹਨਾਂ ਦੇ ਖਾਣੇ ਵਿੱਚ ਕੀ ਕੁਝ ਸਪੈਸ਼ਲ ਹੈ। ਪੰਜਾਬੀਆਂ ਦਾ ਦਿਮਾਗ ਬਹੁਤ ਹੀ ਕਰਾਮਾਤੀ ਹੁੰਦਾ ਹੈ, ਇਹ ਤਾਂ ਪਤਾ ਹੀ ਹੈ, ਤੇ ਇਸ ਢਾਬੇ ਤੋਂ ਇਹ ਗੱਲ ਹੋਰ ਵੀ ਪੱਕੀ ਹੋ ਗਈ, ਕਿਉਂਕਿ ਇਸ ਦੀ ਖਾਸੀਅਤ ਇਹ ਹੈ ਕਿ ਇਹ ਟਰੈਕਟਰ ਅਤੇ ਟਰਾਲੀ ਤੇ ਹੀ ਪੂਰਾ ਢਾਬਾ ਖੜਾ ਹੈ।
ਜਿਹੜੀ ਇਹ ਟਰੈਕਟਰ ਟਰੈਲੀ ਹੈ, ਆਪਣੇ ਘਰੇ ਸੀ, ਆਪਾਂ ਨੂੰ ਬਾਹਰੋਂ ਨਹੀਂ ਖਰੀਦਣੀ ਪੈਂਦੀ। ਜਿਹੜੀ ਬੱਸ ਹੈ, ਉਹਦੇ ਦੋ ਪ੍ਰੋਬਲਮ। ਜੇ ਆਪਾਂ ਕਸਟਮਰ ਨੂੰ ਅੰਦਰ ਜਲਣ ਅੱਗ ਮਚਾਉਂਦੇ ਹਾਂ, ਭੱਠੀਆਂ ਚਲਾਵਾਂਗੇ, ਰਿਸਕ ਸੀ ਕਸਟਮਰ ਨੂੰ ਵੀ ਤੇ ਆਪ ਨੂੰ ਵੀ। ਅਸੀਂ ਸੋਚਿਆ ਵੀ ਟਰੈਲੀ ਦੇ ਖੁੱਲ੍ਹਾ ਬਾਡੀ ਰੱਖ ਕੇ ਬਣਾਈਏ।
ਜੇ ਤੁਸੀਂ ਉਚਾਈ ਤੇ ਬੈਠ ਕੇ ਖਾਣਾ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਟਰਾਲੀ ਦੇ ਉੱਤੇ ਬੈਠ ਕੇ ਖਾ ਸਕਦੇ ਹੋ, ਕਿਉਂਕਿ ਇਸ ਨੂੰ ਡਬਲ ਡੈਕਰ ਦਾ ਬੜਾ ਵਧੀਆ ਰੂਪ ਦਿੱਤਾ ਗਿਆ। ਉੱਤੇ ਟੇਬਲ ਚੇਅਰਸ ਔਰ ਮੇਜ਼ ਕੁਰਸੀਆਂ ਦਾ ਪ੍ਰਬੰਧ ਹੈ। ਪਰ ਸਰਦੀਆਂ 'ਚ ਜ਼ਿਆਦਾਤਰ ਲੋਕ ਧੁੱਪ 'ਚ ਬੈਠ ਕੇ ਖਾਣਾ ਖਾਣਾ ਚਾਹੁੰਦੇ ਨੇ ਤੇ ਢਾਬੇ ਦੇ ਬਾਹਰ ਜੋ ਮੇਜ਼ ਕੁਰਸੀਆਂ ਲੱਗੇ ਸੀ, ਉੱਥੇ ਬੈਠ ਕੇ ਜ਼ਿਆਦਾਤਰ ਲੋਕ ਖਾਣੇ ਦਾ ਜ਼ਾਇਕਾ ਲੈ ਰਹੇ ਸੀ।
यहाँ का टेस्ट बहुत अच्छा है और धूप में बैठ के खाने का तो साग और मक्के की रोटी बहुत मज़ा आ रहा है।
ਆਪਾਂ ਵੀ ਖਾਣਾ ਖਾਂਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਵਾਰ ਕਿਚਨ 'ਚ ਜਾ ਕੇ ਜ਼ਰੂਰ ਦੇਖਦੇ ਹਾਂ ਕਿ ਇੱਥੇ ਕੀ ਕੁਝ ਬਣਦਾ ਹੈ ਤੇ ਕਿਵੇਂ ਬਣਦਾ ਹੈ।
ਅਸੀਂ ਜਿਹੜਾ ਖਾਣਾ ਉਹ ਪਿਓਰ ਬਣਾਉਂਦੇ ਹਾਂ, ਹੈ ਨਾ, ਵੀ ਵਿਦਆਊਟ ਮਸਾਲੇ ਤੋਂ ਟੇਸਟੀ ਖਾਣਾ, ਹੈ ਨਾ। ਜਦ ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ ਉਹ ਨਹੀਂ ਅਵੇਲੇਬਲ ਹੁੰਦਾ, ਕਿਉਂਕਿ ਮਸਾਲਿਆਂ ਵਾਲਾ ਖਾਣਾ ਤਾਂ ਹਰ ਕਿਤੇ ਮਿਲ ਜਾਂਦਾ ਹੈ ਨਾ। ਵਿਦਆਊਟ ਮਸਾਲਿਆਂ ਤੋਂ ਦੇਸੀ ਪਿੰਡਾਂ ਵਾਲਾ ਖਾਣਾ ਬਣਾਉਂਦੇ ਹਾਂ ਅਸੀਂ।
ਤੇ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਆਪਣੇ ਪਿੰਡ ਦੇ ਲੋਕਾਂ ਨਾਲ ਹੀ ਕੰਮ ਕਰਦੇ ਨੇ, ਯਾਨੀ ਹੋਰ ਲੋਕਾਂ ਨੂੰ ਰੁਜ਼ਗਾਰ ਵੀ ਦਿੰਦੇ ਨੇ।
ਮੇਰੇ ਲਈ ਸਾਰਾ ਸਟਾਫ ਭੈਣੇ ਪਿੰਡ ਦੀ ਹੈ, ਵਾਈਫ ਹੈ, ਬਾਕੀ ਜਿਹੜੀ ਲੇਡੀਜ਼ ਨੇ ਉਹ ਵੀ ਮੇਰੇ ਪਿੰਡੋਂ ਹੀ ਰੱਖੀ।
ਪਹਿਲਾਂ ਮੇਰੇ ਹਸਬੈਂਡ ਜੋਬ ਕਰਦੇ ਸੀਗੇ ਅਤੇ ਫਿਰ ਸੋਚਿਆ ਕਿਉਂ ਨਾ ਆਪਣਾ ਛੋਟਾ ਜਿਹਾ ਕੰਮ ਕਰੀਏ, ਹੈ ਨਾ ਜੀ। ਸਟੈਪ ਬਾਏ ਸਟੈਪ ਇਸ ਨੂੰ ਡਿਵੈਲਪ। ਸ਼ੁਰੂ ਤੋਂ ਹੀ ਰੱਬ ਦੀ ਕਿਰਪਾ ਹੈ, ਹੈ ਨਾ ਜੀ, ਕਿਉਂਕਿ ਜਿਵੇਂ ਜਿਵੇਂ ਅਗਲੇ ਨੇ ਟੇਸਟ ਕੀਤਾ, ਫਿਰ ਉਹ ਦੁਬਾਰਾ ਆਪਣੇ ਆਪ ਰਿਪੀਟ ਹੋਣਾ, ਹੈ ਨਾ, ਕਿਉਂਕਿ ਜੇ ਆਪਾਂ ਨੂੰ ਚੀਜ਼ ਟੇਸਟੀ ਲੱਗੂਗੀ ਤਾਂ ਆਪਾਂ ਦੁਬਾਰਾ ਜ਼ਰੂਰ ਜਾਂਦੇ ਹਾਂ। ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ। ਸਾਗ ਘਰ ਦਾ ਸਾਗ ਨੂੰ ਅਸੀਂ ਚੁੱਲ੍ਹੇ 'ਤੇ ਹੀ ਤਿਆਰ ਕਰਦੇ ਹਾਂ ਅਤੇ ਫਿਰ ਇੱਥੇ ਤੜਕਾ ਲਗਾ ਕੇ ਬਸ, ਹੈ ਨਾ, ਨਾਲ ਦੀ ਨਾਲ।
ਇਹ ਖਾਣਾ ਬਣਦਾ ਦੇਖ ਕੇ ਮੇਰੀ ਭੁੱਖ ਹੋਰ ਵੀ ਤੇਜ਼ ਹੋ ਗਈ, ਤਾਂ ਆਪਾਂ ਵੀ ਮੰਗਵਾ ਲਈ ਇੱਕ ਥਾਲੀ ਤੇ ਨਾਲ ਲੱਸੀ। ਵੈਸੇ ਤਾਂ ਇੱਥੇ ਬਹੁਤ ਕੁਝ ਮਿਲਦਾ ਹੈ, ਜਿਵੇਂ ਕਿ
ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਹੈ ਨਾ, ਅਤੇ ਦਹੀਂ ਪਰੌਂਠਾ, ਰਾਜਮਾਂਹ ਰਾਈਸ, ਕੜੀ ਰਾਈਸ ਅਤੇ ਸਿੰਪਲ ਰੋਟੀ ਹੁੰਦੀ ਹੈ। ਕੋਈ ਵੀ ਸਬਜ਼ੀ ਅਸੀਂ ਡੇਲੀ ਚੇਂਜ ਕਰਕੇ ਬਣਾਉਂਦੇ ਹਾਂ, ਦਾਲ ਉਹ ਵੀ ਡੇਲੀ ਚੇਂਜ ਕਰਕੇ ਬਣਾਉਂਦੇ ਹਾਂ।
ਪਰ ਜ਼ਿਆਦਾਤਰ ਲੋਕ ਮੰਗਵਾਉਂਦੇ ਨੇ ਵਨ ਐਂਡ ਓਨਲੀ ਸਾਗ।
काफ़ी टाइम से यहाँ पर आया हूँ मक्के दी रोटी खाने और टेस्ट अच्छा है, तो हम रेगुलर कस्टमर बन चुके हैं अब।
ਸਾਡਾ ਬਸ ਬੇਸਿਕਲੀ ਇਹੀ ਆਰਡਰ ਹੁੰਦਾ ਹੈ, ਸਰਸੋਂ ਦਾ ਸਾਗ, ਮੱਕੀ ਦੀ ਰੋਟੀ ਦਾ।
ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਮੈਂ ਆਰਡਰ ਕੀਤਾ।
ਸਿਆਲ ਸਿਆਲ ਚ ਅਸਲ ਵਿੱਚ ਨਾ ਸਰੋਂ ਦਾ ਸਾਗ, ਮੱਕੀ ਦੀ ਰੋਟੀ ਸਵਾਦ ਲੱਗਦੀ ਹੈ ਜੀ।
खाना हमने साग और मक्की की रोटी खाई यहाँ।
ਮੈਂ ਯੂਪੀ ਤੋਂ ਬਿਲੋਂਗ ਕਰਦਾ ਜੀ। ਸਭ ਤੋਂ ਵਧੀਆ ਸਰੋਂ ਦਾ ਸਾਗ ਫੇਵਰੇਟ ਆ ਮੇਰਾ ਜੀ।
ਤੇ ਖਾ ਕੇ ਮੈਨੂੰ ਵੀ ਸਮਝ ਆ ਗਈ ਕਿ ਲੋਕ ਕਿਉਂ ਸਾਗ ਮੰਗਵਾਉਂਦੇ ਨੇ। ਇਹ ਚੁੱਲ੍ਹੇ ਤੇ ਬਣਿਆ ਸਾਗ ਬਿਨਾਂ ਐਕਸਟਰਾ ਮਸਾਲਿਆਂ ਤੋਂ ਬਿਲਕੁਲ ਘਰ ਵਰਗਾ ਤੇ ਮੱਕੀ ਦੀ ਕਰੰਚੀ ਰੋਟੀ ਲਾਜਵਾਬ। ਸਾਗ ਦੇ ਨਾਲ ਮੰਗਵਾਈ ਅਸੀਂ ਆਲੂ ਪਕੌੜੀਆਂ ਦੀ ਸਬਜ਼ੀ ਤੇ ਇਹਨਾਂ ਨੇ ਨਾਲ ਸਾਨੂੰ ਦਿੱਤੀ ਦਹੀਂ, ਸਲਾਦ ਤੇ ਅਚਾਰ, ਕਿਉਂਕਿ ਚਟਨੀ ਸਾਰੇ ਲੋਕਾਂ ਨੇ ਚੱਟ ਕਰ ਦਿੱਤੀ ਸੀ ਤੇ ਉਹ ਸਾਨੂੰ ਨਹੀਂ ਮਿਲੀ। ਤੇ ਲੱਸੀ ਨੇ ਇਸ ਨੂੰ ਚਾਰ ਚੰਨ ਲਗਾ ਦਿੱਤੇ। ਲੱਸੀ ਵਿੱਚ ਕੁਝ ਮਸਾਲੇ ਜਿਹੇ ਪਾ ਕੇ ਦਿੰਦੇ ਨੇ ਲੋਕ, ਜੋ ਸਵਾਦ ਨੂੰ ਹੋਰ ਵੀ ਦੁੱਗਣਾ ਕਰ ਦਿੰਦੇ ਨੇ। ਜੀਰੇ ਦਾ ਤਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਵਿੱਚ ਹੈ, ਪਰ ਜਦੋਂ ਮੈਂ ਇਹਨਾਂ ਨੂੰ ਸੀਕ੍ਰੇਟ ਰੈਸਿਪੀ ਪੁੱਛੀ ਤਾਂ ਇਹਨਾਂ ਨੇ ਨਹੀਂ ਦੱਸੀ। ਕਹਿੰਦੇ ਜੇ ਦੱਸ ਦਿੱਤੀ ਤਾਂ ਤੁਸੀਂ ਸਾਡੇ ਕੋਲ ਕਿਉਂ ਆਉਂਗੇ।
ਪਰ ਸਭ ਤੋਂ ਸਪੈਸ਼ਲ ਗੱਲ ਜੋ ਇਹ ਕਿਸੇ ਨੂੰ ਨਹੀਂ ਦੱਸਦੇ, ਪਰ ਸਾਨੂੰ ਇਹਨਾਂ ਦੇ ਇੱਕ ਕਸਟਮਰ ਤੋਂ ਪਤਾ ਲੱਗਿਆ।
ਸਿੱਧੂ ਮੂਸੇਵਾਲੇ ਦੇ ਫੈਨ ਹੈ ਹੀ, ਤਾਂ ਕਰਕੇ ਬਾਈ ਵੀ ਉਸੇ ਏਰੀਏ ਦੇ ਹੈ ਅਤੇ ਨੇੜੇ ਨੇੜੇ ਇਹਨਾਂ ਦੇ ਪਿੰਡ ਵੀ ਹੈ। ਅਤੇ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਜਿਹੜੇ ਤੁਸੀਂ RNait ਦਾ ਨਾਮ ਸੁਣਿਆ ਹੋਣਾ, ਉਹ ਬਾਈ ਜੀ ਦੇ ਚਾਚਾ ਜੀ ਦਾ ਮੁੰਡਾ। ਫਿਰ ਵੀ ਬਾਈ ਕੰਮ ਕਰ ਰਹੇ ਆ ਇੱਥੇ ਕਿ ਆਪਣੀ ਮਿਹਨਤ, ਕੋਈ ਐ ਨਹੀਂ ਉਹਦਾ ਨਾਮ ਵੀ ਯੂਜ਼ ਕਰ ਰਹੇ, ਫੇਮ ਯੂਜ਼ ਕਰ ਰਹੇ, ਪਰ ਆਪਣੀ ਮਿਹਨਤ ਦਾ ਕੰਮ ਕਰ ਰਹੇ। ਸਾਰਿਆਂ ਨੂੰ ਸਿੱਖ ਵੀ ਲੈਣੀ ਚਾਹੀਦੀ ਇਸ ਚੀਜ਼ ਤੋਂ।
ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹ ਲੋਕਾਂ ਨੂੰ ਕਿਉਂ ਨਹੀਂ ਦੱਸਦੇ ਕਿ ਇਹ RNait ਦੇ ਭਾਈ ਨੇ, ਤਾਂ ਇਹਨਾਂ ਨੇ ਦੱਸਿਆ ਕਿ ਉਹ RNait ਦਾ ਨਾਮ ਲੈ ਕੇ ਅੱਗੇ ਨਹੀਂ ਵਧਣਾ ਚਾਹੁੰਦੇ।
ਕਹਿੰਦੇ ਕਿ ਭੈਣੇ ਉਹਦੀ ਲਾਈਨ ਹੋਰ ਹੈ, ਸਾਡੀ ਲਾਈਨ ਹੋਰ ਹੈ। ਅਸੀਂ ਜੇ ਬਾਈ ਦਾ ਨਾਂ ਵੇਚੀਏ ਉਹ 'ਚ ਗਲਤ ਹੈ। ਬਾਈ ਆਉਂਦਾ ਜਾਂਦਾ ਮਿਲਦਾ, ਕੋਈ ਦੁੱਖ ਤਕਲੀਫ ਹੈ ਖੜਦਾ ਸਾਡੇ ਨਾਲ।
ਖਾਣੇ ਦੀ ਕੀਮਤ ਲਗਭਗ ਸੌ ਰੁਪਏ ਤੋਂ ਥੱਲੇ ਹੀ ਰਹਿੰਦੀ ਹੈ।
ਦੀ ਸਾਗ ਮੱਕੀ ਸੌ ਰੁਪਏ, ਦਹੀਂ ਪਰੌਂਠਾ ਤੀਹ ਰੁਪਏ ਹੈ, ਰਾਜਮਾਂਹ rice half forty, full sixty ਅਤੇ ਸਾਰੀਆਂ ਥਾਲੀਆਂ ਦਾ ਜੈਨੂਅਨ ਰੇਟ ਹੈ ਜੀ, ਕੋਈ ਜ਼ਿਆਦਾ ਰੇਟ।
ਤੇ ਜੇ ਤੁਹਾਡਾ ਵੀ ਦਿਲ ਕਰੇ ਸਾਗ ਤੇ ਮੱਕੀ ਦੀ ਰੋਟੀ ਖਾਣ ਦਾ, ਤਾਂ ਪਹੁੰਚੋ ਮੋਹਾਲੀ ਕੋਰਟ ਦੇ ਲਾਗੇ ਪੀ ਬੀ ਇਕੱਤੀ ਵਾਲਿਆਂ ਦੇ ਇਸ ਢਾਬੇ ਤੇ।